ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ ਐਜੂਕੇਟਰ ਤੇ। ਜਿਵੇਂ ਕਿ ਤੁਹਾਨੂੰ ਪਤਾ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਆਉਂਦਾ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਉਹਨੂੰ ਰੈਗੂਲਰ ਬੇਸਿਸ, ਸਭ ਤੋਂ ਪਹਿਲਾਂ ਤੁਹਾਡੇ ਕੋਲ ਲੈ ਕੇ ਅਸੀਂ ਹਾਜ਼ਰ ਹੁੰਨੇ ਆ, ਠੀਕ ਹੈ। ਇਸ ਲਈ ਜਿਹੜੇ ਮੁੰਡੇ ਕੁੜੀਆਂ ਚੈਨਲ ਤੇ ਨਿਊ ਐਨ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਟਾਈਮ ਨਾਲ ਤੁਹਾਨੂੰ ਜੋਬ ਦਾ ਹਰ ਇੱਕ ਨੋਟੀਫਿਕੇਸ਼ਨ ਮਿਲਦਾ ਰਹੇ, ਕਿਉਂਕਿ ਜੋਬ ਦੇ ਨੋਟੀਫਿਕੇਸ਼ਨ ਉਹ ਛੋਟੇ ਟਾਈਮ ਲਈ ਹੁੰਦੇ ਕਿ ਟਾਈਮ ਟੱਪ ਗਿਆ, ਉਸ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜੇ ਜਾਂ ਨਾ ਮਿਲਿਆ। ਚੱਲਦੇ ਆਪਣੀ ਵੀਡੀਓ ਤੇ। ਪੰਜਾਬ ਹਰਿਆਣਾ ਹਾਈ ਕੋਰਟ ਭਰਤੀ ਹੈ, ਠੀਕ ਹੈ ਜੀ। ਇਸ਼ਤਿਹਾਰ ਨੰਬਰ ਇਹ ਆ। ਪੋਸਟ ਹੈਗੀ ਕਾਹਦੀਆਂ? ਪੀਅਨ ਦੀਆਂ। ਕਿੰਨੀਆਂ ਪੋਸਟਾਂ? 75 ਪੋਸਟਾਂ। ਯੋਗਤਾ 10ਵੀਂ ਹੈ। ਆਨਲਾਈਨ ਅਪਲਾਈ ਦੀ ਲਾਸਟ ਮਿਤੀ ਕਿੰਨੀ ਹੈ? 4/8/2025। ਕਿਵੇਂ ਅਪਲਾਈ ਕਰਨਾ, ਕੀ ਸੈਲਰੀ ਰਹੂਗੀ, ਕੀ ਯੋਗਤਾ, ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਲੈ ਕੇ ਚੱਲਦੇ ਇਹਨਾਂ ਦੇ ਆਪਾਂ ਨੋਟੀਫਿਕੇਸ਼ਨ ਤੇ। ਲਓ ਜੀ, ਆ ਇਹਨਾਂ ਦਾ ਹੈਗਾ ਨੋਟੀਫਿਕੇਸ਼ਨ। ਹਾਈ ਕੋਰਟ ਆਫ ਪੰਜਾਬ ਹਰਿਆਣਾ ਚੰਡੀਗੜ੍ਹ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਠੀਕ ਹੈ ਜੀ। ਕੈਂਡੀਡੇਟ ਆਨਲਾਈਨ ਅਪਲਾਈ ਕਦੋਂ ਸਟਾਰਟ ਹੋ ਰਿਹਾ? 14/7/2025 ਤੋਂ ਸਟਾਰਟ ਹੋ ਚੁੱਕਿਆ ਜੀ, ਠੀਕ ਹੈ ਜੀ। ਲਾਸਟ ਡੇਟ ਜਿਹੜੀ ਆਪਾਂ ਦੇਖ ਰਹੇ ਹਾਂ, ਲਾਸਟ ਡੇਟ ਕਿੰਨੀ ਹੈ ਜੀ? 4/8/2025 ਲਾਸਟ ਡੇਟ ਹੈ, ਠੀਕ ਹੈ ਜੀ। ਪੋਸਟਾਂ ਕਾਹਦੇ? ਪੀਅਨ ਦੀਆਂ। ਕਿੰਨੀਆਂ ਪੋਸਟਾਂ ਨੇ? 75, ਠੀਕ ਹੈ ਜੀ। ਆਪਾਂ ਕੈਟਾਗਰੀ ਅਨੁਸਾਰ ਕਿਵੇਂ ਵੰਡੇ ਗਏ ਨੇ? ਜਨਰਲ ਕਾਸਟ ਨੂੰ 63 ਪੋਸਟਾਂ, ਐਸਸੀ ਐਸਟੀ ਨੂੰ 8 ਪੋਸਟਾਂ ਤੇ ਐਕਸ ਸਰਵਿਸਮੈਨ ਨੂੰ ਦਿੱਤੀਆਂ ਜਿਹੜੇ ਇਹਨਾਂ ਨੇ 4 ਪੋਸਟਾਂ, ਠੀਕ ਹੈ ਜੀ। ਟੋਟਲ ਬਣ ਗਿਆ 75 ਪੋਸਟ, ਠੀਕ ਹੈ ਨਾ? ਤੇ ਹੁਣ ਨੈਕਸਟ ਗੱਲ ਕੀ ਹੈ ਇਹਨਾਂ ਨੇ? ਏਜ। ਜਿਹੜੀ ਏਜ ਇਹਨਾਂ ਨੇ ਕਿਹਾ ਕਿ 18 ਤੋਂ ਲੈ ਕੇ 27 ਸਾਲ। ਜਿਹੜੇ ਹੈਗੇ ਨੇ ਮੇਰੇ ਐਸਸੀ ਬੀਸੀ ਭਰਾ ਹੈਗੇ ਨੇ, ਠੀਕ ਹੈ, ਜਾਂ ਐਸਸੀ ਨੇ, ਬੀਸੀ ਨੇ ਤੇ ਐਸਸੀ ਬੀਸੀ ਭਰਾ ਨੇ ਜਿਹੜੇ ਪੰਜਾਬ ਦੇ, ਹਰਿਆਣੇ ਦੇ ਤੇ ਚੰਡੀਗੜ੍ਹ ਦੇ, ਉਹਨਾਂ ਨੂੰ ਮਿਲੂ 3 ਸਾਲ ਦੀ ਛੋਟ ਤੇ ਐਕਸ ਸਰਵਿਸਮੈਨ ਨੂੰ ਜਿਹੜੀ ਹੈਗੀ ਉਹ ਵੀ ਮਿਲੂਗੀ 3 ਸਾਲ ਦੀ ਛੋਟ। ਇਹ ਗੱਲ ਦਾ ਖਾਸ ਤੌਰ ਤੇ ਰੱਖਿਆ ਜਾਵੇ ਧਿਆਨ, ਠੀਕ ਹੈ ਜੀ। ਚੱਲਦੇ ਹਾਂ ਆਪਾਂ ਅਕੈਡਮਿਕ ਕੁਆਲੀਫਿਕੇਸ਼ਨ। ਜਿਹੜੀ ਕੁਆਲੀਫਿਕੇਸ਼ਨ ਕਹਿੰਦੇ ਕਿ 10ਵੀਂ ਪਾਸ ਹੋਣੀ ਚਾਹੀਦੀ ਹੈ ਤੇ 1 ਸਾਲ ਦਾ ਹੋਣਾ ਚਾਹੀਦਾ ਡਿਪਲੋਮਾ। ਕਾਹਦਾ ਡਿਪਲੋਮਾ ਹੋਣਾ ਚਾਹੀਦਾ ਜੀ? ਕੁਕਿੰਗ ਵਗੈਰਾ ਦਾ, ਠੀਕ ਹੈ ਜੀ। ਕੁਕਿੰਗ ਵਗੈਰਾ ਕਰਨੀ ਆਉਂਦੀ ਹੋਵੇ ਤੇ ਘੱਟੋ ਘੱਟ 3 ਸਾਲ ਦਾ ਉਹਦੇ ਕੋਲ ਐਕਸਪੀਰੀਅੰਸ ਹੋਵੇ। ਕਾਹਦਾ ਐਕਸਪੀਰੀਅੰਸ ਹੋਵੇ ਜੀ? ਕੁਕਿੰਗ ਦਾ, ਕਿ ਕੁਕਿੰਗ ਵਗੈਰਾ ਉਹਨੇ ਕਿਤੇ ਕੀਤੀ ਹੋਵੇ, ਠੀਕ ਹੈ ਜੀ। ਉਹੀ ਸੇਮ ਗੱਲ ਕਿ ਜਿਹੜੀ ਡਿਟੇਲ ਹੈ ਫੀਸ ਦੀ, ਜਿਹੜੇ ਹੈਗੇ ਨੇ ਆਪਣੇ ਜਨਰਲ ਭਰਾ, ਠੀਕ ਹੈ ਜੀ, ਉਹਨਾਂ ਦੀ 700 ਰੁਪਏ ਫੀਸ ਹੈ। ਜਿਹੜੇ ਹੈਗੇ ਨੇ ਐਸਸੀ ਬੀਸੀ ਹਰਿਆਣੇ ਦੇ, ਚੰਡੀਗੜ੍ਹ ਦੇ, ਪੰਜਾਬ ਦੇ, ਉਹਨਾਂ ਦੇ 600 ਰੁਪਿਆ ਤੇ ਐਕਸ ਸਰਵਿਸਮੈਨ ਦੀ ਹੈਗੀ ਹੈ 600 ਰੁਪਿਆ, ਠੀਕ ਹੈ ਨੀ? ਤੇ ਹੁਣ ਚੱਲਦੇ ਹਾਂ ਆਪਾਂ ਅੱਗੇ। ਜਿਹੜਾ ਨੋਟੀਫਿਕੇਸ਼ਨ ਜਿਹਨੂੰ ਵੀ ਚਾਹੀਦਾ ਹੈ, ਇਹਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉੱਥੇ ਆ ਕੇ ਡਾਊਨਲੋਡ ਕਰ ਲੈਣਾ ਵਾ ਤੇ ਪ੍ਰੋਪਰ ਆਪਾਂ ਲੈਣਾ ਪੜ੍ਹ। ਜਨਰਲ ਇੰਸਟਰਕਸ਼ਨ ਵਿੱਚ ਜਿਹੜੀ ਜਿਹੜੀ ਦੇ ਰੱਖੀਆਂ ਨੇ, ਪ੍ਰੋਪਰ ਪੜ੍ਹ ਕੇ ਫਿਰ ਹੀ ਆਪਾਂ ਫਾਰਮ ਜਿਹੜਾ ਕਿ ਭਰਨਾ ਵਾ, ਠੀਕ ਹੈ ਜੀ। ਤੇ ਆ ਆ ਗਿਆ ਆਪਣਾ mode of selection. Mode of selection, ਜਿਹੜਾ ਮੋਡ ਆਫ ਸਿਲੈਕਸ਼ਨ ਤੁਹਾਡਾ ਪੇਪਰ ਹੋਊਗਾ ਜੀ 80 ਨੰਬਰਾਂ ਦਾ, ਠੀਕ ਹੈ, ਜਿਹਦੇ ਵਿੱਚ ਤੁਹਾਡੇ 50 ਨੰਬਰ ਲੈਣੇ ਜ਼ਰੂਰੀ ਹੋਣਗੇ ਤੇ 20 ਨੰਬਰ ਦਾ ਹੋਊਗਾ ਇੰਟਰਵਿਊ। ਉਸ ਤੋਂ ਬਾਅਦ ਜਿਹੜੇ ਸਿਲੈਕਟਡ ਕੈਂਡੀਡੇਟ ਹੋਣਗੇ, ਉਹਨਾਂ ਨੂੰ ਈਮੇਲ ਆਈਡੀ ਜਿਹੜੀ ਹੋਊਗੀ, ਉਹ 'ਤੇ ਉਹਨੂੰ ਦੱਸ ਦੇਣਗੇ ਕਿਹੜੇ ਕਿਹੜੇ ਕੈਂਡੀਡੇਟ ਸਿਲੈਕਟਡ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਸਾਰਾ ਤੁਸੀਂ ਪੜ੍ਹਨਾ ਵਾ।
ਤੇ ਜਿਹੜਾ ਫਾਰਮ ਭਰਨਾ ਵਾ, ਇਹਦਾ ਆਨਲਾਈਨ ਪ੍ਰੋਸੈਸ ਹੈ, ਫਾਰਮ ਆਨਲਾਈਨ ਸਟਾਰਟ ਹੈ ਤੇ ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉੱਥੇ ਤੁਸੀਂ ਭਰ ਸਕਦੇ ਹੋ। ਨਹੀਂ ਚੁੱਪ ਕਰਕੇ ਆਪਣੇ ਕੈਫੇ ਤੇ ਜਾਓ, ਕੈਫੇ ਤੇ ਜਾ ਕੇ ਫਾਰਮ ਭਰੋ ਜੀ, ਉਹ ਸਭ ਤੋਂ ਬੈਸਟ ਹੈ। ਮੈਂ ਹਮੇਸ਼ਾ ਉਹੀ ਕਹਿਣਾ, ਜਿਹੜੇ ਕੈਫੇ ਜਾ ਕੇ ਭਰਦੇ ਹੋ ਉਹ ਸਾਰਿਆਂ ਨਾਲੋਂ ਬੈਸਟ ਹੈ। ਹੁਣ ਜਿਹਨੂੰ ਆਪਣਾ ਨੋਟੀਫਿਕੇਸ਼ਨ ਲੱਗਿਆ ਵਧੀਆ ਤੇ ਵੀਡੀਓ ਵਧੀਆ ਤੇ ਯੂਜ਼ਫੁਲ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਰੱਖਿਆ ਕਰੋ, ਠੀਕ ਹੈ, ਤੇ ਆਪਣੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਵੱਧ ਰਹੇ, ਨਵੇਂ ਯੂਟਿਊਬਰ ਹੈ। ਤੇ ਇਸ ਤਰ੍ਹਾਂ ਹੋਰ ਅਪਡੇਟ ਜਾਣਨ ਲਈ @Hazucadre channel ਜੁੜੇ ਰਹੋ। ਮਿਲਦੇ ਆ ਨੈਕਸਟ ਅਪਡੇਟ ਨਾਲ। Thank you.